ਅੱਜ ਕਿੱਡਾ ਸੋਹਣਾ ਦਿਨ ਚੜ੍ਹਿਆ ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਇੱਕ ਹੋਰ ਸੋਹਣੀ ਜਿਹੀ ਜਗ੍ਹਾ ਤੇ। ਹਾਂਜੀ ਜੀ, ਇੱਥੋਂ ਹੁਣ ਹੁੰਦੇ ਸਟਾਰਟ ਸਾਡੇ ਪੌੜੀਆਂ ਵਾਲੇ ਸਟੈਪ। ਵੈਸੇ ਇਹ ਰਸਤਾ ਫਲੈਟ ਵੀ ਹੈਗਾ ਏ, ਪਰ ਤੁਸੀਂ ਆਪਣੀ ਫਿਟਨੈਸ ਦੇ ਹਿਸਾਬ ਨਾਲ ਜਿਹੜਾ ਰਸਤਾ ਚੁਣ ਸਕਦੇ ਜੋ। ਇੱਥੋਂ ਕਾਫੀ ਸੋਹਣਾ ਵਿਊ ਦਿਖਦਾ। ਇਹ ਰਸਤਾ ਕੋਈ ਜ਼ਿਆਦੀਆਂ ਪੌੜੀਆਂ ਵਾਲਾ ਨਹੀਂ ਆ, ਥੋੜ੍ਹੀਆਂ ਜਿਹੀਆਂ ਪੌੜੀਆਂ ਤੋਂ ਬਾਅਦ, ਕਿਉਂਕਿ ਸਾਡੀ ਜਿਹੜੀ ਗੱਡੀ ਹੈ ਇਹ ਵੀ ਕਾਫੀ ਉੱਤੇ ਆ ਗਈ ਆ ਤੇ ਸਾਨੂੰ ਤੁਰਨ ਦੀ ਇੰਨੀ ਲੋੜ ਨਹੀਂ ਪੈਣੀ। ਤੇ ਚਲੋ ਆਪਾਂ ਚੱਲਦੇ ਹਾਂ ਹੋਰ ਉੱਚੇ। ਇੱਕ ਰਸਤਾ ਇੱਧਰ ਨੂੰ ਵੀ ਜਾਂਦਾ ਹੇਠਾਂ ਨੂੰ, ਪਰ ਆਪਾਂ ਤੇ ਜਾਣਾ ਉੱਤੇ, ਪਹਾੜਾਂ ਦੇ ਉੱਤੇ। ਇੱਥੋਂ ਤੁਸੀਂ ਝਾੜੀਆਂ ਰਾਹੀਂ ਵੀ ਜਿਹੜਾ ਵਿਊ ਦੇਖ ਸਕਦੇ ਜੋ, ਪਰ ਆਪਾਂ ਉੱਤੇ ਜਾ ਕੇ ਵਧੀਆ ਵਿਊ ਦੇਖਾਂਗੇ। ਇੱਥੋਂ ਤੇ ਸਿਰਫ ਆਪਾਂ ਵੈਸੇ ਹੀ ਮਨ ਨੂੰ ਜਿਹੜਾ ਥੋੜ੍ਹਾ ਜਿਹਾ ਫਰੈਸ਼ ਕਰਦੇ ਪਏ ਸੀ। ਇੱਥੋਂ ਕਾਫੀ ਪੂਰੇ Auckland ਦਾ ਸਿਟੀ ਦਾ ਵਿਊ ਜਿਹੜਾ ਦਿਖਦਾ ਹੈ, ਤੁਸੀਂ ਦੇਖ ਸਕਦੇ ਜੋ। ਆਪਣਾ ਰਸਤਾ ਅਜੇ ਖਤਮ ਨਹੀਂ ਹੋਇਆ ਤੇ ਆਪਾਂ ਜਾਵਾਂਗੇ ਪਹਾੜੀ ਦੇ ਹੋਰ ਉੱਤੇ। ਕਾਫੀ ਵੱਡਾ ਪਹਾੜ ਆ ਇਹ, ਕਾਫੀ ਉਚਾਈ ਤੇ ਆ ਤੇ ਆਪਾਂ ਚੜ੍ਹਦੇ ਹਾਂ ਹੁਣ ਹੋਰ ਚੜ੍ਹਾਈਆਂ ਤੇ। ਇੱਥੋਂ ਤੁਸੀਂ ਦੇਖ ਸਕਦੇ ਹੋ ਕਿੱਡਾ ਸੋਹਣਾ ਪਹਾੜ ਜਿਹੜਾ ਦਿਖਦਾ ਪਿਆ ਇੱਥੋਂ। ਮੇਰੇ ਮਗਰ ਤੁਸੀਂ ਦੇਖ ਸਕਦੇ ਹੋ ਆਹ ਵਾਲਾ ਛੋਟਾ ਜਿਹਾ ਆਈਲੈਂਡ। New Zealand ਦੇ ਇੱਦਾਂ ਲਾਗੇ ਬੰਨੇ ਕਾਫੀ ਛੋਟੇ ਛੋਟੇ ਜਿਹੜੇ ਆਈਲੈਂਡ ਬਣੇ ਹੋਏ ਆ।
ਤੁਸੀਂ ਵਿਊ ਚੈੱਕ ਕਰੋ ਇੱਥੋਂ, ਕਿੰਨਾ ਜਿਹੜਾ ਸੋਹਣਾ ਲੱਗਦਾ ਪਿਆ ਕੁਦਰਤ ਦਾ ਨਜ਼ਾਰਾ। ਤੇ ਰਸਤਾ ਬਣਿਆ ਹੋਇਆ ਇੱਕ ਡੰਡੀ ਵਾਲਾ ਮਾਊਂਟੇਨ ਦੇ ਸਾਈਡ ਦੇ ਸਾਈਡ। ਅਸੀਂ ਕਾਫੀ ਜਿਹੜੀ ਉਚਾਈ ਦੇ ਉੱਤੇ ਪਹੁੰਚ ਚੁੱਕੇ ਹਾਂ। ਇੱਥੋਂ ਤੁਸੀਂ ਬੋਟ ਵੀ ਦੇਖ ਸਕਦੇ ਪਏ, ਕੋਈ ਸਰਫਿੰਗ ਬੋਟ ਕਰਦਾ ਪਿਆ, ਪਤਾ ਨਹੀਂ ਜੈਟ ਬੋਟ ਆ। ਤੇ ਇੱਥੋਂ ਹੁਣ ਸ਼ੁਰੂ ਹੋਇਆ ਸਾਡਾ ਪੌੜੀਆਂ ਵਾਲਾ ਰਸਤਾ। ਕਦੀ ਪੌੜੀਆਂ ਮੁੱਕ ਜਾਂਦੀਆਂ, ਕਦੀ ਸ਼ੁਰੂ ਹੋ ਜਾਂਦੀਆਂ। ਇੱਦਾਂ ਹੀ ਜ਼ਿੰਦਗੀ ਦੇ ਰਸਤੇ ਕਦੀ ਖਤਮ ਹੋ ਜਾਂਦੇ ਆ, ਕਦੀ ਸਟਾਰਟ ਹੋ ਜਾਂਦੇ ਆ। ਅਜੇ ਮਾਊਂਟੇਨ ਮੁੱਕਿਆ ਨਹੀਂ ਆ, ਰਸਤਾ ਫਿਰ ਸਟਾਰਟ ਹੋ ਗਿਆ ਇੱਧਰ। ਆਹ ਪਹਾੜ ਕਿੱਡਾ ਸੋਹਣਾ ਲੱਗਦਾ ਪਿਆ। ਅਜੇ ਹੋਰ ਚੜ੍ਹਾਈ ਪਈ ਆ, ਆਪਾਂ ਹੋਰ ਚੜ੍ਹਾਈ ਚੜ੍ਹਾਂਗੇ ਤਾਂਹ ਨੂੰ। ਪਹਾੜ ਦੀ ਚੋਟੀ ਤੇ ਜਾ ਕੇ Sky Tower ਦਾ ਤੇ ਪੂਰੀ ਸਿਟੀ ਦਾ ਜਿਹੜਾ ਇੱਥੋਂ ਵਿਊ ਬਹੁਤ ਵਧੀਆ ਆਉਂਦਾ ਉੱਤੇ ਜਾ ਕੇ। ਮੈਂ ਇੱਥੇ ਕਈ ਵਾਰ ਆ ਚੁੱਕਾ, ਪਰ ਦਿਲ ਚਾਹੁੰਦਾ ਇੱਕ ਵਾਰੀ ਫੇਰ ਆ ਜਾਂ, ਇੱਦਾਂ ਦਾ ਮਹਿਸੂਸ ਹੁੰਦਾ। ਪੋਰਟ ਦਾ ਵਿਊ ਵੀ ਇੱਥੋਂ ਤੁਸੀਂ ਵਧੀਆ ਚੈੱਕ ਕਰ ਸਕਦੇ ਜੋ। ਦੂਜੀ ਬੰਨੇ ਆਪਾਂ ਚੱਲਦੇ ਹਾਂ ਦੂਜੇ ਸਾਈਡ ਤੇ, ਉੱਧਰ ਵਿਊ ਹੋਰ ਵੀ ਘੈਂਟ ਆਉਂਦਾ। ਆਹ ਕੋਈ ਸਿਗਨਲ ਪੁਆਇੰਟ ਜਿੱਦਾਂ ਬਣਿਆ ਹੋਇਆ ਇੱਥੇ, ਕੋਈ ਰੇਡੀਓ ਨੈਟਵਰਕ ਸਿਸਟਮ। ਆਪਾਂ ਨੂੰ ਤੇ ਇਹਦੇ ਬਾਰੇ ਕੋਈ ਜ਼ਿਆਦਾ ਨੌਲੇਜ ਨਹੀਂ ਹੈਗੀ, ਆਪਾਂ ਨੂੰ ਤੇ ਵਿਊ ਬਾਰੇ ਪਤਾ ਹੈ ਕਿ ਵਿਊ ਬਹੁਤ ਐਗਜ਼ੋਟਿਕ ਲੱਗ ਰਿਹਾ ਪਿਆ।
ਤੇ ਹੁਣ ਅਸੀਂ ਪਹਾੜ ਦੇ ਉੱਤੇ ਪਹੁੰਚ ਚੁੱਕੇ ਹਾਂ। ਸਾਡੀ ਮੰਜ਼ਿਲ ਬਹੁਤ ਸਾਡੇ ਕੋਲ ਆ ਤੇ ਤੁਸੀਂ ਵਿਊ ਚੈੱਕ ਕਰੋ ਇੱਥੋਂ। ਵਾਹ ਜੀ ਵਾਹ, ਵਾਹ ਜੀ ਵਾਹ। ਛੋਟੇ ਛੋਟੇ ਘਰ, ਵੱਡਾ ਵੱਡਾ Sky Tower ਤੇ ਉਹ ਹਾਰਬਰ ਬ੍ਰਿਜ ਜਿਹੜਾ ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ। ਇਹ ਪੁਲ ਜਿਹੜਾ ਨਾਰਥ ਸ਼ੋਰ ਨੂੰ ਤੇ ਸਾਊਥ Auckland ਨੂੰ ਜੋੜਦਾ ਹੈ ਆਪਸ ਦੇ ਵਿੱਚ। ਤੇ ਚਲੋ ਆਪਾਂ ਵੱਧਦੇ ਹਾਂ ਅੱਗੇ ਸੋਹਣੇ ਵਿਊ ਦੇ ਨਾਲ। ਹਾਰਬਰ ਬ੍ਰਿਜ, ਇੱਥੇ ਇੱਕ ਬਹੁਤ ਸੋਹਣੀ ਜਿਹੜੀ ਤੋਪ ਵੀ ਬਣੀ ਹੋਈ ਆ। ਥੱਲੇ ਜਾ ਕੇ ਆਪਾਂ ਦੇਖਦੇ ਹਾਂ ਪੁਰਾਣੇ ਸਮੇਂ ਦੀ। ਇੱਧਰ ਤੇ ਇਹਨਾਂ ਨੇ ਜਿੰਦਰੇ ਲਾਏ ਹੋਏ ਆ, ਕੋਈ ਸੁਰੰਗਾਂ ਜਿਹੀਆਂ ਹੈ ਥੱਲੇ ਥੱਲੇ, ਜਿੱਦਾਂ ਫੌਜੀ ਉਸ ਟਾਈਮ ਵਰਤਦੇ ਹੋਣਗੇ। ਆਹ ਆ ਕੋਈ ਪੁਰਾਣੀ ਤੋਪ, ਇਹਨੂੰ ਘੁਮਾ ਕੇ ਵੇਖਣਾ ਜੇ ਘੁੰਮ ਗਈ। ਇਹ ਤੇ ਸਟਕ ਆ ਇੱਕ ਥਾਂ ਤੇ, ਘੁੰਮਦੀ ਨਹੀਂ। Last time he I think ਮੈंने ਟਰਾਈ ਕੀਤੀ। ਆਹ ਤੋਪ ਸਿੱਧੀ ਛੱਡ ਦਿੰਦੇ ਆ ਜਦੋਂ ਕੋਈ ਜੰਗ ਜੁੰਗ ਚੱਲਦੀ ਆ। ਆਹ ਜਿੰਦਰੇ ਲਾਏ ਹੋਏ ਇਹਨਾਂ ਨੇ, ਕਾਫੀ ਪੁਰਾਣੀ ਹੈ ਲੱਗਦਾ ਮੈਨੂੰ ਤੇ। ਤੇ ਮੈਂ ਇੱਥੇ ਚੜ੍ਹ ਕੇ ਲੱਗਾ ਤੋਪ ਚਲਾਉਣ ਹੁਣ, ਠੀਕ ਹੈ। ਕਿਸ਼ਿੰਗ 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 ਕਿਸ਼ਿੰਗ। ਇੱਥੋਂ ਤੋਪ ਦਾ ਜਿਹੜਾ ਉੱਤੋਂ ਵਿਊ ਵੀ ਤੁਸੀਂ ਦੇਖ ਸਕਦੇ ਹੋ। ਧਰਤੀ 'ਚ ਨਾ ਗੱਡੀ ਹੋਈ ਆ, ਉੱਤੋਂ ਇਦਾਂ ਦਾ ਵਿਊ ਆਉਂਦਾ। ਇੱਥੇ ਮਾਊਂਟੇਨ ਦੇ ਉੱਤੇ ਆ ਕੇ ਅਸੀਂ ਕੁਝ ਸਮਾਂ ਬਤੀਤ ਕੀਤਾ ਤੇ ਸੋਹਣਾ ਜਿਹਾ New Zealand ਦਾ ਵਿਊ ਦੇਖਿਆ ਉੱਤੇ ਚੜ੍ਹ ਕੇ। ਤੇ ਹੁਣ ਅਸੀਂ ਦੂਸਰੇ ਰਸਤੇ ਥਾਣੀ ਆਪਣੇ ਘਰ ਵੱਲ ਨੂੰ ਵਾਪਸ ਪਰਤ ਰਹੇ ਹਾਂ। ਇੱਥੋਂ ਵੀ ਅਸੀਂ ਵਿਊ ਦਾ ਜਿਹੜਾ ਨਜ਼ਾਰਾ ਤੱਕਦੇ ਹੋਏ ਹੇਠਾਂ ਵੱਲ ਨੂੰ ਜਾ ਰਹੇ ਹਾਂ। ਪਰਮਾਤਮਾ ਨੇ ਕਿੰਨੀ ਸੋਹਣੀ ਕੁਦਰਤ ਜਿਹੜੀ ਬਣਾਈ ਹੈ ਇਨਸਾਨ ਵਾਸਤੇ, ਪਰ ਇਨਸਾਨ ਕਦੀ ਜਿਹੜਾ ਵੀ ਗ੍ਰੇਟਫੁੱਲ ਨਹੀਂ ਹੋਇਆ, ਕਦੀ ਉਹਨੇ ਸ਼ੁਕਰ ਨਹੀਂ ਕੀਤਾ ਪਰਮਾਤਮਾ ਦਾ ਜਿਹਨੇ ਇੰਨਾ ਕੁਝ ਦਿੱਤਾ ਆਪਾਂ ਨੂੰ।
ਰਾਜ ਜੋਗ ਤਖਤ ਦੀਅਨ ਕੋ। Wow, beautiful.